ਤੂੰ ਠਾਕੁਰ ਤੁਮ ਪੈ ਅਰਦਾਸ।
ਤੂੰ ਠਾਕਰ ਹੈ, ਇਹਦੇ ਕਰਕੇ ਤੇਰੇ ਤੇ ਹੀ ਅਰਦਾਸ ਕਰਨੀ ਹੈ। ਤੇਰੇ ਅੱਗੇ ਅੱਗੇ ਅਰਦਾਸ ਕੀਤੀ ਹੈ, ਪਿੱਛੇ ਤਿੰਨ ਪਦੇ ਚਾਰ ਪਦੇ
ਆ ਤਾਂ ਹੀ ਰਾਖ ਲਿਓ ਆਪਣ ਕਰਮ ਕੀ ਹੈ।
ਅਰਦਾਸ ਹੈ
ਹਾਂ,
ਇਹ ਹੁਣ ਪੂਰੀ ਅਰਦਾਸ ਆ ਗਈ ਤੇ।
ਇਹ ਸਾਰੀ। ਨਾ ਨਾ ਓਹੋ, ਅਰਦਾਸ ਨਹੀਂ ਪੂਰੀ ਆਈ। ਇਹ ਇਹ ਦੱਸਿਆ ਵੀ ਪਿੱਛੇ ਅਰਦਾਸ ਹੀ ਕੀਤੀ ਹੈ, ਤੇਰੇ ਕੋਲ ਅਰਦਾਸ ਤਾਂ ਕੀਤੀ, ਤੂੰ ਠਾਕਰ ਹੈ।
ਤੂੰ ਠਾਕੁਰ ਤੁਮ ਪੈ ਅਰਦਾਸ।
ਠਾਕਰ ਅਰਦਾਸ ਤਾਂ ਪਹਿਲਾਂ ਕਰ ਲਈ ਨਾ।
ਹਾਂ, ਰੱਖ ਲਿਓ ਆਪਣ ਕਰ ਕਰਮ।
ਉਹ ਕਹਿੰਦੇ ਤੂੰ ਠਾਕਰ ਹੈ, ਇਸ ਕਰਕੇ ਅਰਦਾਸ ਹੋਰ ਕਰੀਏ ਕਿਹਦੇ ਮੂਹਰੇ? ਤੇਰੇ ਮੂਹਰੇ ਕੀਤੀ ਹੈ। ਤੂੰ ਠਾਕਰ, ਤੂੰ ਪਰ ਅਰਦਾਸ।
ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਜੀਉ ਪਿੰਡ ਸਭ ਤੇਰੀ ਰਾਸ, ਸਰੀਰ ਵੀ ਜੀਉ ਵੀ ਤੇਰੀ ਰਾਸ ਹੈ, ਤੂੰ ਇਹਦਾ ਮਾਲਕ ਹੈ, ਤੇਰੇ ਅੱਗੇ ਹੀ ਅਰਦਾਸ ਹੈ ਵੀ ਇਹਨੂੰ ਬਚਾ। ਬਚਾਉਣਾ ਹੋਰ ਕੀ ਨੇ? ਜੀਉ ਪਿੰਡ ਸਭ ਤੇਰੀ ਰਾਸ,
ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ,
ਤੂੰ ਮਾਤ ਪਿਤਾ ਬਾਰਕ ਤੇਰੇ। ਇਸ ਤਰੀਕੇ ਨਾਲ ਵੀ ਤੇਰਾ ਬਚਾਉਣਾ ਫਰਜ਼ ਬਣਦਾ, ਇਸ ਤਰੀਕੇ ਨਾਲ ਵੀ ਤੇਰਾ ਹੀ ਫਰਜ਼ ਬਣਦਾ। ਮਾਤ ਪਿਤਾ ਜੇ ਮੰਨ ਲਈਏ ਤੇ ਬਾਰਕ ਤੇਰੇ।
ਤੁਮਰੀ ਕਿਰਪਾ ਪੈ ਸੁਖ, ਤੁਮਰੀ ਕਿਰਪਾ ਮੈਂ ਸੁਖ ਘਨੇਰੇ।
ਫੇਰ ਕਿਰਪਾ
ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਤੇਰੀ ਕਿਰਪਾ ਦੇ ਵਿੱਚ ਅਨੇਕਾਂ ਸੁੱਖ ਨੇ, ਸਾਨੂੰ ਪਤਾ। ਜਿੱਥੇ ਤੇਰੀ ਕਿਰਪਾ ਉੱਥੇ ਘਨੇਰੇ ਸੁਖੇ ਸੁੱਖ ਨੇ। ਇਸ ਕਰਕੇ ਤੂੰ ਕਿਰਪਾ ਕਰਦੇ, ਸੁੱਖ ਨਹੀਂ ਮੰਗਦੇ, ਕਿਰਪਾ ਮੰਗਦੇ ਹਾਂ।
ਹਾਂ, ਮੰਗੀ ਕਿਰਪਾ।
ਸੁੱਖ ਮੰਗਤ ਦੁੱਖ,
ਸਭ ਆਵੇ।
ਸੁੱਖ ਨਹੀਂ ਮੰਗਣਾ, ਕਿਰਪਾ ਮੰਗਣੀ ਹੈ। ਤੁਮਰੀ ਕਿਰਪਾ ਮੈਂ ਸੁੱਖ, ਬਸ ਸੁੱਖ ਉਹ ਚੀਜ਼ ਮੰਗੋ ਜਿਹਦੇ ਵਿੱਚ ਸੁੱਖ ਨੇ।
ਸੁਣੇ
ਕੋਇ ਨ ਜਾਣੇ ਤੇਰਾ ਤੁਮਰਾ ਅੰਤ
ਉਹ ਚੀਜ਼ ਮੰਗਣੀ ਜਿਹਦੇ ਸੁੱਖ ਸੁੱਖ ਨਿਕਲੇ ਜਾਂਦੇ ਨੇ। ਸੁੱਖਾਂ ਦੀ ਖਾਨ ਮੰਗਣੀ, ਸੁੱਖ ਨਹੀਂ ਮੰਗਿਆ, ਖਾਨ ਮੰਗਣੀ ਜੇ ਸੁੱਖ ਨਿਕਲੀ ਜਾਣ।
ਆਪਣੇ ਨੇ ਕਹਿ
ਘਨੇਰੇ ਕਹਿਤਾ ਤੁਮਰੀ ਕਿਰਪਾ ਮੈਂ ਸੁੱਖ
ਸੁਣੇ।
ਘਨੇਰੇ।
ਘਨੇਰੇ।
ਕੋਇ ਨ ਜਾਣੇ ਤੁਮਰਾ ਅੰਤ,
ਕੋਈ ਨਾ ਜਾਣੇ ਤੁਮਰਾ ਅੰਤ, ਤੇਰਾ ਅੰਤ ਕੋਈ ਨਹੀਂ ਜਾਣਦਾ।
ਉੱਚੇ ਤੇ ਉੱਚਾ ਭਗਵੰਤ।
ਜਿਹੜਾ ਉੱਚੇ ਤੇ ਉੱਚਾ ਭਗਵੰਤ, ਤੂੰ ਕਿੰਨਾ ਉੱਚਾ ਹੈ, ਕਿੰਨਾ ਤੇਰੀ ਉੱਚੀ ਅਵਸਥਾ ਹੈ,
ਹਾਂ
ਤੇਰਾ ਕੋ ਗਿਆਨ ਕਿੰਨਾ ਹੈ, ਤੇਰੇ ਕੋਲ ਸ਼ਕਤੀ ਕਿੰਨੀ ਹੈ। ਸਾਨੂੰ ਤਾਂ ਇੰਨਾ ਹੀ ਕਹਿ ਸਕਦੇ ਹਾਂ ਵੀ ਜਿਹੜਾ ਆਪਣੇ ਆਪ ਨੂੰ ਕੋਈ ਸੰਸਾਰ 'ਚ ਉੱਚਾ ਸਮਝਦਾ ਹੋਵੇ, ਉਹ ਤੇ ਵੀ ਉੱਚਾ ਹੀ ਹੈ।
ਹਾਂ
ਜਿਹਦੀਆਂ ਮੱਤਾਂ ਨੇ ਸੰਸਾਰ ਦੀਆਂ, ਜਿਹਦੀਆਂ ਮੱਤਾਂ ਨੇ, ਜਿਹਨੇ ਗਿਆਨ ਨੇ, ਜੋ ਤੈਂ ਗਿਆਨ ਭੇਜਿਆ, ਇਹ ਉੱਚਾ, ਉੱਚੇ ਤੇ ਉੱਚਾ।
ਵਾਹ।
ਐ ਮੱਤਾਂ ਦੇ ਵਿੱਚ ਵੀ ਕਿਸੇ ਕੋ ਉੱਚਾ ਗਿਆਨ ਹੈ, ਕਿਸੇ ਕੋ ਘਟੀਆ ਗਿਆਨ ਹੈ। ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰ ਧਾਰੀ।
ਅੱਜ ਜਿੰਨੀ ਸਮੱਗਰੀ ਹੈ ਸਾਰੀ, ਦੇਖੋ ਸਮੱਗਰੀ ਹੈ ਸਿਰਫ ਹੀ ਸਮੱਗਰੀ ਮੈਟਰ ਮਾਇਆ, ਚੇਤਨ ਨਹੀਂ ਹੈ, ਜੜ ਹੈ,
ਸਭ ਇਹ ਵੀ ਸਗਲ ਸਮਗਰੀ ਵੀ
ਜੜ ਹੈ ਸਮੁੰਦਰੀ,
ਤੁਮਰੇ ਸੂਤਰ ਧਾਰੀ।
ਤੇ ਉਹ ਵੀ ਤੇਰੇ ਭਾਣੇ ਚ, ਤੇਰੇ ਤੇਰੇ ਵਸ ਵਿੱਚ, ਤੇਰੇ ਹੁਕਮ ਚ,
ਸੂਤਰਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ।
ਤੇਰੇ ਕੰਟਰੋਲ ਚ, ਸੂਤਰ ਦੇ ਵਿੱਚ ਕੰਟਰੋਲ ਚ, ਸਿਸਟਮ ਚ ਚੱਲਦੀ ਹੈ, ਹੁਕਮ ਚੱਲਦੀ ਹੈ, ਐਵੇਂ ਨਹੀਂ ਜਿੱਥੋਂ ਮਰਜ਼ੀ ਤੁਰੀ ਫਿਰੇ, ਤੇਰੇ ਵਸ ਵਿੱਚ ਹੈ ਪੂਰੀ, ਆਗਿਆਕਾਰੀ ਹੈ ਮਾਇਆ। ਆਗਿਆਕਾਰੀ ਕੀ ਦੀ ਮਾਇਆ? ਆਗਿਆਕਾਰੀ ਹੈ, ਸੂਤਰ ਵਿੱਚ ਹੈ, ਵਸ ਵਿੱਚ ਹੈ। ਹਾਂਜੀ,
ਭਗਵੰਤ ਦੇ ਹੱਥ ਨਹੀਂ ਖੋਲ੍ਹੇ, ਭਗਵੰਤ ਦਾ
ਭਗਵੰਤ ਭਾਗਿਆਵਾਨ,
ਉੱਚੇ ਤੇ ਉੱਚਾ ਭਗਵੰਤ।
ਅੱਗੇ ਬਾਹਰ
ਜੋ ਭਾਗਿਆਵੰਤ ਹੈ ਇੱਥੇ ਸੰਸਾਰ ਚ ਆਦਮੀ ਜੋ ਇੱਕ ਹੋ ਗਿਆ ਭਗਵੰਤ ਹੈ,
ਆਖਰ ਨੂੰ ਨਹੀਂ ਭਗਵੰਤ ਕਿਹਾ।
ਉਹ ਵੀ ਠਾਕਰੇ, ਫਿਰ ਇੱਕ ਠਾਕਰੇ ਜਿਹੜਾ ਹੈ ਪੂਰਨ, ਜਿਹੜਾ ਪੁਰਖ ਹੈ ਠਾਕੁਰ ਹੈ। ਬੁੱਧੀ ਬੋਲਦੀ ਹੈ ਨਾ, ਹੈ ਬੁੱਧੀ ਬੋਲਦੇ ਪੂਰਨ ਬ੍ਰਹਮ ਨੂੰ, ਚੇਤਰ ਮਨ ਇਕੱਠੇ ਹੋ ਜਾਂਦੇ, ਫਿਰ ਬੁੱਧੀ ਬੋਲਦੀ ਹੈ ਉਹਦੀ।
ਠੀਕ ਹੈ।
ਇਹਦਾ ਉਹੀ ਠਾਕੁਰ ਹੈ, ਇਹਦਾ ਉਹੀ ਠਾਕੁਰ ਹੈ। ਉਹ ਘਰ ਵੀ ਠਾਕੁਰ ਹੈ ਨਾ, ਉਹ ਘਰ ਵਾਲਾ ਹੀ ਉਹਦਾ ਘਰ ਵੀ ਠਾਕੁਰ ਦਾ ਨਾਮ ਉਸੇ ਨੂੰ ਗਿਆ ਹੋਇਆ, ਉਹ ਘਰ ਵਾਲੇ ਠਾਕੁਰ ਦੀ ਗੱਲ ਹੈ ਇੱਥੇ। ਹਾਂ,
ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਕਿਉਂਕਿ ਜਿਹੜਾ ਪੂਰਨ ਬ੍ਰਹਮ ਹੈ ਨਾ, ਇੱਕੋ ਰੂਪ ਹੈ ਸਾਰਾ। ਸੱਚਖੰਡ ਵੀ ਪੂਰਨ ਬ੍ਰਹਮ ਦਾ ਹੈਗਾ। ਜਿਹੜਾ ਇੱਕ ਭਗਤ ਮੇਰੇ ਹਿਰਦੇ ਵਸਿਆ ਨਾ, ਜਿਹੜਾ ਹਿਰਦੇ 'ਚ ਵਸ ਜਾਂਦਾ ਇੱਕ ਹੋ ਕੇ, ਉਹ ਭਗਤ ਹੋ ਜਾਂਦਾ।
ਹੂੰ
ਇੱਕ ਭਗਤ ਹੈ।
ਉਹ ਭਗਤ ਬਰਾਬਰ ਔਰ ਦਾ ਪੰਕਤੀ ਆਈ ਹੋਈ ਹੈ, ਉੱਚੇ ਦੇ ਉੱਚੇ ਸਾਰੇ ਭਗਤ ਨੇ, ਜਿੱਥੇ ਭਗਤ ਵਸਣਗੇ ਲੋਕ।
ਇਹ ਸਾਰੇ ਭਗਤ ਨੇ ਸੱਚਖੰਡ ਵਸਦੇ ਹੀ ਭਗਤ। ਉਹ ਹਿਰਦਾ ਵੀ ਸੱਚਖੰਡ ਹੈ, ਫਿਰ ਉਹ ਉਹ ਆਰੇ ਫਿਰ ਇੱਕੋ ਹੀ ਰਹੇ, ਫਿਰ ਇਹ ਚਾਰ ਵਿੱਚ ਫਰਕ ਨਹੀਂ। ਇਸ ਕਰਕੇ ਇਹਦੇ ਮੂਹਰੇ ਅਰਦਾਸ ਅਰਦਾਸ ਹੁਕਮ ਮੂਹਰੇ ਨਹੀਂ ਕਰੀਦੀ, ਹੱਕ ਮੂਹਰੇ ਕਰੀਦੀ।
ਠੀਕ ਹੈ।
ਅਰਦਾਸ ਹੱਕ ਮੂਹਰੇ ਹੁੰਦੀ, ਹੁਕਮ ਮੂਹਰੇ ਨਹੀਂ ਹੁੰਦੀ। ਸਮਝੇ? ਹੁਕਮ ਤਾਂ ਉਹਨੇ ਬਦਲਣਾ ਹੈ, ਕਰਨਾ।
ਹਾਂ, ਆਹ ਅਰਜੀ ਦਾ ਅਰਜੀ ਤਾਂ ਜੱਜ ਨੂੰ ਦੇਣੀ ਹੈ।
ਹੁਕਮ ਮੂਹਰੇ ਕਾਹਦੀ ਅਰਦਾਸ ਹੈ?
ਆਹ ਹੁਕਮ ਤਾਂ ਤਬਦੀਲ ਕਰਵਾਉਣਾ ਹੈ।
ਕਰਵਾਉਣਾ ਉਹ ਤੇ ਆਪਣੇ ਅਨੁਕੂਲ ਹੁਕਮ ਕਰਾਉਣਾ, ਹਾਕਮ ਮੂਹਰੇ ਕਰੀਦੀ ਅਰਦਾਸ, ਹੁਕਮ ਮੂਹਰੇ ਨਹੀਂ ਕਰੀਦੀ। ਜੇ ਹੁਕਮ ਹੋ ਗਿਆ ਫਿਰ ਵੀ ਹਾਕਮ ਮੂਹਰੇ ਕਰਨੀ ਹੈ ਜਾ ਕੇ ਉਹਦੀ,
ਹਾਂ, ਤੂੰ ਠਾਕੁਰ ਤੁਮ ਪਹਿ ਅਰਦਾਸ ਹੈ।
ਉਹ ਅਪੀਲ ਹੈ ਪਿੱਛੇ, ਉਹ ਵੀ ਜਿਹੜਾ ਪਿੱਛੇ ਹੁਕਮ ਸਾਡੇ ਥੋੜੇ ਉਹਦੇ ਖਿਲਾਫ ਸਾਡੇ ਅਨੁਕੂਲ ਹੁਕਮ ਕਰ ਗਾਹਾਂ ਵਾਸਤੇ, ਗਾਹਾਂ ਵਾਸਤੇ ਹਵਾ ਸਾਡੇ ਹੱਕ ਚੱਲੇ। ਤੁਮਰੀ ਕਿਰਪਾ ਮੈਂ ਸੁਖ ਜਾਂ ਅਨੁਕੂਲ ਆਊਗਾ ਹੁਕਮ ਸਾਡੇ ਸੁਖੇ ਸੁਖ।
ਸੁੱਖ ਲੈ
ਹਾਕਮ ਨੂੰ ਅਰਦਾਸ ਹੁੰਦੀ, ਹੁਕਮ ਨੂੰ ਨਹੀਂ ਹੁੰਦੀ।
ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ
ਆ ਜਿਹੜੀ ਸਾਰੀ ਸਮੱਗਰੀ ਹੈ ਤੇਰੇ ਕੰਟਰੋਲ 'ਚ,
ਤੁਮ ਤੇ ਹੋਏ ਸੋ ਆਗਿਆਕਾਰੀ।
ਫਿਰ ਤੇਰੇ ਤੋਂ ਪੈਦਾ ਹੋਏ ਨੇ, ਆਗਿਆਕਾਰੀ ਨੇ ਤੇਰੇ ਸਾਰੇ, ਤੇਰੇ ਹੁਕਮ 'ਚ। ਹੁਕਮ ਤੋਂ ਜੋ ਪੈਦਾ ਹੋਏ, ਦੇਖੋ ਹਾਕਮ ਤੋਂ ਪੈਦਾ ਹੋਇਆ, ਹੁਕਮ ਤੋਂ, ਹਾਕਮ ਦੇ ਹੁਕਮ ਤੋਂ ਪੈਦਾ ਹੋਏ, ਹੁਕਮ ਤੋਂ ਨਹੀਂ ਕੁਝ ਪੈਦਾ ਹੁੰਦਾ। ਹੁਕਮ ਤਾਂ ਆਪ ਪੈਦਾ ਹੁੰਦਾ ਕਿਤੋਂ, ਹੁਕਮ ਤਾਂ ਆਪ ਪੈਦਾ ਹੁੰਦਾ। ਜਿਹੜਾ ਆਪ ਪੈਦਾ ਹੁੰਦਾ ਉਹ ਤੋਂ ਨਹੀਂ ਕੁਝ ਪੈਦਾ ਹੁੰਦਾ, ਹਾਕਮ ਤੋਂ ਹੀ ਪੈਦਾ ਹੋਏ।
ਹਾਂ, ਹੁਕਮ ਦੇਣ ਤੋਂ ਪਹਿਲਾਂ ਤਾਂ ਹੁਕਮ ਹੁੰਦਾ ਨਹੀਂ, ਹਾਕਮ ਹੁੰਦਾ।
ਹਾਕਮ ਦਾ ਹੁੰਦਾ, ਹਾਕਮ ਦੀ ਇੱਛਾ ਨਾਲ ਪੈਦਾ ਹੋਏ ਨੇ, ਹਾਕਮ ਦੀ ਇੱਛਾ ਹੀ ਹੁਕਮ।
ਉਹ ਆਗਿਆਕਾਰੀ
ਫਿਰ ਤਾਂ ਪੈਦਾ ਕੀਤਾ ਨਾ ਆਪਣੀ ਆਗਿਆ ਚ, ਤੇ ਬਾਹਰ ਕਿਵੇਂ ਚਲਾ ਜਾਊਗਾ? ਮੰਗਾ ਲੈਂਦੇ ਸੱਪ ਬਾਹਰ ਕੱਢ ਲਿਆ ਨਾ ਉਹ ਟੋਕਰੀ ਚੋਂ, ਤਾਂ ਉਹਦੇ ਆਗਿਆ ਚ ਜਦ ਪੂੰਛ ਖਿੱਚ ਲੈਂਦਾ, ਉਹ ਭੱਜਣ ਨਹੀਂ ਦਿੰਦਾ ਹੈਗਾ, ਕੰਟਰੋਲ ਤੇ ਰੱਖਦਾ, ਉਹ ਕੰਟਰੋਲ ਨਹੀਂ ਹੋਣ ਦਿੰਦਾ। ਉਹ ਮਦਾਰੀ ਇਹੋ ਜਿਹਾ ਨਹੀਂ ਹੈ ਜੇ ਕੋਈ ਕੰਟਰੋਲ ਹੋ ਜੂ, ਆਊਟ ਆਫ ਕੰਟਰੋਲ ਹੋ ਜੂ, ਤੇ ਹੁੰਦਾ ਹੀ ਨਹੀਂ, ਉਹ ਹੋਣ ਨਹੀਂ ਦਿੰਦਾ। ਤੁਮ ਤੇ ਹੋਏ
ਸੋ ਆਗਿਆਕਾਰੀ,
ਜੋ ਤੁਮ ਤੇ ਹੋਏ ਸਾਚੇ ਤੇ ਪਵਨਾ ਪਿਆ ਮਾਇਆ ਪੈਦਾ ਹੋਈ, ਜੜ ਪੈ ਅੱਬਲ ਵੱਲੋਂ ਨੂਰ ਪਾਇਆ ਪੈਦਾ ਹੋਇਆ, ਸਭ ਤੇਰੀ ਆਗਿਆ ਚ ਨੇ, ਕੋਈ ਆਗਿਆ ਤੇ ਬਾਹਰ ਨਹੀਂ। ਪੈ ਵਿੱਚ ਸਭ ਸੂਰਜ ਪੈ ਵਿੱਚ ਚੰਦ ਨੇ, ਪੈਦਾ ਤੈਨੂੰ ਕੀਤਾ ਤੇ ਤੇਥੋਂ ਹੋਏ ਨੇ, ਪਰ ਆਗਿਆ ਚ ਨਹੀਂ ਤੇਰੀ। ਕੀ ਜੜ ਕੀ ਚੇਤਨ ਸਭ ਅੱਗੇ, ਇਹ ਮਤਲਬ ਇਹਦਾ ਗੱਲ। ਤੁਮ ਤੇ ਹੋਏ
ਸੋ ਆਗਿਆਕਾਰੀ।
ਉਹ ਆਗਿਆਕਾਰੀ।
ਆਗਿਆਕਾਰੀ। ਜਿਹਨੇ ਕੰਪਿਊਟਰ ਬਣਾਇਆ ਉਹਦੀ ਆਗਿਆ 'ਚ ਨਹੀਂ ਚੱਲਦਾ ਕੰਪਿਊਟਰ, ਉਹਦਾ ਆਗਿਆ 'ਚ ਚੱਲਦਾ ਉਹਦੀ ਜਿਹਨੇ ਬਣਾਇਆ, ਪੈਦਾ ਜੋ ਕੀਤਾ ਉਹਨੇ, ਉਹ ਜਿਵੇਂ ਚਲਾਉਂਦਾ, ਜਿਹੜੀ ਖਿੜਕੀ ਖੋਲਦਾ ਉਹ ਉਹ ਖੋਲਦਾ ਕੰਪਿਊਟਰ, ਆਵੇ ਆਵੇ ਕਿਵੇਂ ਖੋਲ ਦੂ, ਚਲਾਉਂਦਾ ਵੀ ਤਾਂ ਉਹ ਜਿਹਨੇ ਬਣਾਇਆ।
ਇੱਥੇ ਕਿ ਥੋੜਾ ਗੜਬੜ ਹੋ ਗਈ।
ਕਿਵੇਂ
ਜਿਵੇਂ ਹੁਣ ਭਰਮ, ਜਿਹੜੇ ਭਰਮ ਚ ਭੁਲਾਏ ਹੋਏ ਨੇ, ਉਹ ਹੈ ਹੈ ਤਾਂ ਉਹ ਵੀ ਆਗਿਆਕਾਰੀ ਹੋਈ ਹੈ।
ਉਹਨਾਂ ਨੂੰ ਪਤਾ ਨਹੀਂ ਹੈ ਪਤਾ, ਉਹ ਮੰਨਦੇ ਨਹੀਂ ਹੈ।
ਨਹੀਂ
ਇਹੀ ਭਰਮ ਭਰਮ ਜਿਹਨੇ ਬਣਾਏ ਹੋਏ ਉਹ, ਉਹਨਾਂ ਨੂੰ ਇਹ ਭਰਮ ਅਸੀਂ ਆਪਣੀ ਆਗਿਆ ਚੱਲਦੇ, ਆਹੀ ਭਰਮ ਹੋਰ ਕੀ ਜੋ ਮੰਨਦੇ ਨੇ ਉਹ ਹੈ ਨਹੀਂ। ਮਾਧਵੇ ਕਿਆ ਕਹੀਏ ਭਰਮ
ਕੈਸਾ ਕੈਸਾ ਮਾਨੀਏ ਹੋਏ ਨਾ ਤੈਸਾ।
ਜੈਸਾ ਮਾਨੀ ਹੋਏ ਰਹਤਾ। ਅਸਲ ਚ ਮੰਨਦੇ ਨੇ ਵੀ ਅਸੀਂ ਆਪਣੇ ਭਾਣੇ ਚੱਲਦੇ, ਐਸੀ ਗੱਲ ਹੈ ਨਹੀਂ, ਇਹਨੂੰ ਭਰਮ ਕਹਿੰਦੇ ਨੇ।
ਦੇਖੋ
ਜਿਹੜਾ ਸਮਝਦਾ ਵੀ ਮੈਂ ਚੱਲਦਾ ਨਹੀਂ ਆਪਣੇ ਆਪ ਨੂੰ, ਭਰਮ ਨਹੀਂ ਚੱਲਦੇ ਨਹੀਂ ਉਹ ਹੁਕਮ ਤੇ ਬਾਹਰ ਚੱਲਣ ਦੀ ਕੋਸ਼ਿਸ਼ ਇੱਛਾ ਰੱਖਦੇ ਨੇ, ਚੱਲਣ ਦੀ, ਚੱਲ ਨਹੀਂ ਸਕਦੇ।
ਹੂੰ
ਹੁਕਮ ਦਾ ਵਿਰੋਧ ਨਹੀਂ ਕਰਦਾ।
ਕੋਈ ਕੋਈ ਕੰਮ ਉਹਨਾਂ ਦੀ ਇੱਛਾ ਅਨੁਸਾਰ ਜਿਹੜਾ ਹੋ ਜਾਂਦਾ, ਉਹਨੂੰ ਭੁਲੇਖਾ ਖੜਾ ਹੋ ਜਾਂਦਾ ਵੀ ਸਾਡੀ ਇੱਛਾ ਨਾਲ ਵੀ ਕੁਝ ਹੋ ਸਕਦਾ। ਉਹ ਭੁਲੇਖਾ ਨੂੰ ਭਰਮ ਕਹਿੰਦੇ ਆ। ਜਿੰਨਾ ਚਿਰ ਭਰਮ ਓਨਾ ਚਿਰ ਜਨਮ, ਪਾਪ ਨਾਲ ਨਹੀਂ ਜਨਮ ਹੈ।
ਭਰਮ ਨਾ ਜਾਵੇ,
ਅਪਰਾਧ ਨਹੀਂ ਕੋਈ ਕੀਤਾ, ਸਾਨੂੰ ਭਰਮ ਅਪਰਾਧ ਹੋ ਗਿਆ। ਭਰਮ ਧੋਣ ਆਏ ਆ, ਅਪਰਾਧ ਤਾਂ ਕੋਈ ਕੀਤਾ ਹੀ ਨਹੀਂ, ਅਪਰਾਧ ਅਸੀਂ ਕਰ ਹੀ ਨਹੀਂ ਸਕਦੇ। ਅਪਰਾਧ ਸੋਚ ਸਕਦੇ ਹਾਂ, ਕਰ ਨਹੀਂ ਸਕਦੇ। ਬੁਰਾ ਸੋਚ ਸਕਦੇ ਹਾਂ, ਕਰ ਨਹੀਂ ਸਕਦੇ। ਸੋਚਣਾ ਹੀ ਭਰਮ, ਇਸੇ ਨੂੰ ਅਪਰਾਧ ਮੰਨ ਲਓ, ਹੀ ਭਰਮ। ਇਹ ਛੱਡਣ ਉਹਨੇ ਅਗਲੇ ਜਨਮ ਤਾਂ ਭਰਮ ਦੂਰ ਹੁੰਦਾ। ਭਰਮ ਦੂਰ ਕਰਨਾ ਹੈ ਗੁਰ ਪ੍ਰਸਾਦ ਭਰਮ ਕਰਨਾ।
ਭਰਮ ਕਾ ਨਾਸ।
ਇਸੇ ਭਰਮ ਦਾ ਨਾਸ ਹੋਣਾ, ਹੋਰ ਭਰਮ ਦਾ ਕੀ ਹੋਣਾ। ਉਹ ਜਿਹੜੇ ਕਹਿੰਦੇ ਨੇ ਅਸੀਂ ਗਲਤੀ ਕੀਤੀ ਹੈ, ਉਹ ਕੀਤੀ ਫਿਰ ਤਾਂ ਪਾਪ ਕੀਤਾ ਅਸੀਂ, ਫਿਰ ਤਾਂ ਪਾਪ ਕਰਦੇ ਹਾਂ ਅਸੀਂ, ਤੇ ਪੁੰਨ ਵੀ ਠੀਕ ਹੈ। ਪੰਡਤ ਕਹਿੰਦੇ ਪੁੰਨ ਪਾਪ ਹੁੰਦੇ ਨੇ, ਅਸੀਂ ਕਹਿੰਦੇ ਨਹੀਂ ਹੁੰਦੇ। ਭਰਮ ਹੈ ਪੁੰਨ ਪਾਪ
ਉਹ ਦੋਈ ਘਟ ਤੇ ਪਾਪ ਪੁੰਨ ਹਮਰੇ ਵਸ ਨਾ, ਦੋਏ ਲੈ ਲੈ, ਨਾ ਚੰਗਾ ਨਾ ਮਾੜਾ।
ਨਾ ਪਾਪ ਨਾ ਚੰਗਾ ਨਾ ਮਾੜਾ, ਕੋਈ ਬਾਤ ਨਹੀਂ। ਹਾਂਜੀ,
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਜੋ ਮੈਂ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਵਰਜਨ ਆਇਆ, ਫਿਰ ਨਾਮ ਸੁਖਾ ਨਹੀਂ।
ਆਹੋ ਜੇ ਮੈਂ ਭਰਮ ਭੁਲਾਇਆ,
ਜੋ ਮੈਂ ਕੀਆ ਸੋ ਮੈਂ ਪਾਇਆ।
ਉਹ ਭਰਮ ਦੇ ਰਾਹ ਚੱਲਿਆ ਤੇ ਭਰਮ ਭੁੱਲ ਗਿਆ। ਇਹ ਕੀਤਾ ਭਰਮ ਦੇ ਵਿੱਚ ਜੋ ਸੋਚ ਸੋਚਣਾ ਹੀ ਕਰਨਾ,
ਤੇ ਮਨ ਦਾ ਰੌਲਾ ਕਰਦਾ।
ਸੋਚਣਾ
ਸੋਚਣਾ ਹੀ ਕਰਨਾ। ਨੈਗੇਟਿਵ ਸੋਚਤੀ, ਉਹ ਨੈਗੇਟਿਵ ਚੀਜ਼ ਪ੍ਰਾਪਤ ਹੋ ਗਈ, ਭਰਮ ਪੈਦਾ ਹੋ ਗਿਆ। ਪੋਜ਼ਿਟਿਵ ਸੋਚਤੀ, ਗਿਆਨ ਪ੍ਰਾਪਤ ਹੋ ਗਿਆ, ਚਾਨਣ ਹੋ ਗਿਆ। ਚਾਨਣ ਨਾਲ ਹਨੇਰਾ ਪਾਇਆ, ਗਿਆਨ ਵਿਚਾਰ ਦੇ ਵਿੱਚ ਚਾਨਣ ਪਾ ਲਿਆ।
ਅਗਿਆਨਤਾ ਚ ਭਰਮ ਪਾ ਲਿਆ।
ਆ ਜਿਹੜਾ ਸੀਗਾ ਲੋਭ ਮੋਹ ਇਹ ਚ ਸੀ, ਇਹਦੇ ਚ ਭਰਮ ਪੈਦਾ ਹੋ ਗਿਆ। ਤਰੋ ਭਰਮ ਜੋ ਹੋਇਆ, ਕਿਉਂਕਿ ਪਿੱਛੋਂ ਚਲਿਆ ਨੈਗੇਟਿਵ ਨਾਲ ਹੁੰਦਾ ਜੁੜਿਆ ਹੋਇਆ। ਨੈਗੇਟਿਵ ਛੱਡ ਕੇ ਪੋਜ਼ਿਟਿਵ ਨੇ ਹੋਰ ਨੈਗੇਟਿਵ ਤਾਂ ਚਲੇ ਹੀ ਜਾਂਦਾ ਨਾ ਹੈ, ਉਹ ਉਹ ਤਾਂ ਲਾਈਨ ਬਦਲਦੀ
ਯਾਨੀ ਕਿ ਇਹਦੀ ਸੋਚ ਇਹਦਾ ਕਰਮ ਨਹੀਂ, ਕਰਮ ਕਰ ਨਹੀਂ ਸਕਦਾ, ਸੋਚ ਇਹ ਕਰਮ ਹੈ ਇਹਦੀ।
ਹੋ ਜੇ ਕਰ
ਠੀਕ ਹੈ।
ਤੇ ਸੋਚ ਨੂੰ ਅਮਲੀ ਜਾਮਾ ਨਹੀਂ ਪਹਿਨਾ
ਹੁਕਮ ਦਾ ਜੇ ਵਿਰੋਧ ਕੀਤਾ ਤਾਂ ਵਿਰੋਧ ਦਾ ਫਲ ਪਾ ਲਿਆ, ਜੇ ਹੁਕਮ ਦੇ ਅਨੁਸਾਰ ਚੱਲੇ ਉਹ ਫਲ ਪਾ ਲਿਆ, ਬਸ।
ਉਹ ਫਲ ਗਿਆਨ ਹੀ ਆ, ਗਿਆਨ ਤਾਂ ਲਾਸ ਹੈ।
ਅਗਿਆਨ ਚਲੋ।
ਕੁਛ ਕਰਨ ਕੁਛ ਕਰਨ ਵਾਸਤੇ ਸੋਚਣਾ ਤਾਂ ਪੈਂਦਾ ਹੀ ਹੈ। ਕੁਛ ਕਰਨ ਵਾਸਤੇ ਸੋਚਣਾ ਤਾਂ ਪੈਂਦਾ ਹੀ ਹੈ।
ਪਹਿਲਾਂ ਪਹਿਲਾਂ ਸੋਚਣਾ ਪੈਂਦਾ, ਹੌਲੀ ਹੌਲੀ ਫਿਰ ਬੰਦ ਹੋ ਜਾਂਦਾ। ਹੌਲੀ ਹੌਲੀ ਸੋਚਣ ਤੇ ਵੀ ਹਟ ਜਾਂਦਾ। ਐਂ ਸੋਚਦਾ ਜ਼ਿਆਦਾ ਹੈ ਤਾਂ ਸ਼ਬਦ ਵਿਚਾਰ ਤੋਂ ਵਿਹਲ ਮਿਲਦਾ ਹੈ। ਜੇ ਸ਼ਬਦ ਵਿਚਾਰ ਤੋਂ ਵਿਹਲ ਨਹੀਂ ਤੂੰ ਸੋਚੂਗਾ, ਹਾਂ
ਵਿਹਲਾ ਸੋਚੂ,
ਵਿਹਲਾ ਸੋਚੂਗਾ, ਫਿਰ ਸ਼ੈਤਾਨ ਦਾ ਘਰ ਹੈ।
ਨਹੀਂ ਨਹੀਂ ਤਾਂ ਸਵਾਲ ਇਹ ਖੜਾ ਹੁੰਦਾ ਕੀ ਪਾਇਆ ਫਿਰ, ਜੋ ਮੈਂ ਕੀਆ ਸੋ ਮੈਂ ਪਾਇਆ, ਪਾਇਆ ਤਾਂ ਸਸਪੈਂਸ ਦੇ ਵਿੱਚ ਕੀ ਪਾਇਆ ਫਿਰ ਸਵਾਲ ਵਿੱਚੋਂ ਨਿਕਲਿਆ ਵੀ ਗਿਆਨ, ਗਿਆਨ ਦੀ ਗੱਲ ਆਊ ਉੱਥੇ ਪਾਇਆ ਕਰਨਾ।
ਗਿਆਨ। ਓਹੋ, ਇਹ ਦੁੱਖ ਪਾ ਲਿਆ, ਸੁੱਖ ਪਾ ਲਿਆ, ਚਲੋ
ਹਾਂ ਦੁੱਖ ਪਾ, ਹਾਂ ਦੁੱਖ ਪਾਣਾ
ਦੁੱਖ ਪਾ ਲਿਆ, ਸੁੱਖ ਪਾ ਲਿਆ। ਅਗਿਆਨਤਾ ਚੋਂ ਦੁੱਖ ਮਿਲਣਾ, ਗਿਆਨ ਚੋਂ ਸੁੱਖ ਮਿਲਣਾ।
ਇਹ ਤਾਂ ਐਡਮਿਟ ਕਰ ਰਹੀ ਹੈ, ਜਿਹੜਾ ਕੋਈ ਪੰਕਤੀ ਤੋਂ ਬੋਲ ਰਹੀ ਹੈ ਐਡਮਿਟ ਕਰ ਰਿਹਾ ਵੀ ਜੋ ਵੀ ਮੇਰੀ ਉਹ ਗਲਤੀ ਹੈ, ਦੋਸ਼ ਨਾ ਲੀਜੇ ਅਵਰ ਜਨ, ਐਡਮਿਟ ਕੀਤੀ ਹੈ ਗੱਲ,
ਹਾਂ, ਹੋਰ ਕੀ ਹੈ, ਜੋ ਮੈਂ ਕੀਆ ਸੋ ਮੈਂ ਪਾਇਆ।
ਜਾਂ ਕੋਈ ਦੱਸ ਰਿਹਾ ਹੈ।
ਜੇ ਆਪਣੇ ਭਾਣੇ ਚੱਲਿਆ
ਤੇ ਛੱਡ ਤਾਂ
ਤੇ ਪਿੱਛੇ ਚੋਟਾ ਖਾਏ, ਗੁਰ ਕੇ ਭਾਣੇ ਚੱਲਿਆ ਤੇ ਗੁਰੂ ਬੈਠਾ
ਗੁਰੂ ਤੇ ਬੈਠਾ।
ਯਾਨੀ ਉਹ ਜਿਹੜਾ ਹੈ ਨਾ ਆਪਣੇ ਹੱਥੀਂ ਆਪਣਾ ਆਪੇ ਕਾਲ ਸਵਾਰੀਏ, ਉਹ ਗੱਲ ਨੂੰ ਹੀ ਉਹ ਦੱਸਿਆ ਹੋਇਆ। ਮੈਂ ਉਹੀ ਪਾਇਆ ਜੋ ਮੈਂ ਕੀਤਾ, ਮੈਨੂੰ ਕੋਈ ਸਜ਼ਾ ਥੋੜੀ ਮਿਲੀ ਹੈ, ਸਜ਼ਾ ਨਹੀਂ ਕੋਈ ਮਿਲੀ। ਹਾਂਜੀ,
ਤੁਮਰੀ ਗਤ ਮਿਤ ਤੁਮ ਹੀ ਜਾਣੀ, Nanak ਦਾਸ ਸਦਾ ਕੁਰਬਾਨੀ।
ਤੁਮਰੀ ਗਤ ਤੋਂ ਤੂੰ ਹੀ ਜਾਣੀ, ਜਿਹੜੀ ਤੇਰੀ ਗਤੀ ਹੈ ਔਰ ਤੇਰੀ ਮਤੀ ਹੈ, ਤੇਰੇ ਮਨ ਤੇ ਤੂੰ ਕੀ ਕਰ ਰਿਹਾ ਹੈ, ਕੀ ਕਰਨ ਵਾਲਾ ਹੈ, ਇਹਨੂੰ ਗਤਮਿਤ ਕਹਿੰਦੇ ਨੇ।
ਹੂੰ
ਤੂੰ ਕੀ ਕਰ ਰਿਹਾ ਹੈ, ਕੀ ਕਰਨ ਵਾਲਾ ਹੈ, ਜੋ ਪਿੱਛੇ ਹੋ ਗਿਆ ਉਹਦਾ ਪਤਾ ਹੀ ਹੈ।
ਹੂੰ
ਕੀ ਕਰਨ ਵਾਲਾ ਹੈ, ਕੀ ਕਰ ਕੀ ਕਰਨਾ ਅੱਗੇ,
ਹੂੰ
ਕੀ ਕਰਨ ਵਾਲਾ ਕਹਿ ਸਕਦੇ ਹਾਂ ਕਿ ਜੋ ਕਰ ਦਿੱਤਾ ਉਹ ਤਾਂ ਹੋ ਗਿਆ, ਵਾਲਾ ਫਿਊਚਰ ਚ ਆ ਗਿਆ ਜੋ ਹੋਣਾ।
ਉਹ ਸਾਹਮਣੇ ਹੈ,
ਫੌਰਨ ਕੀ ਕਰਨ ਵਾਲਾ, ਉਹਦੇ ਬਾਅਦ ਕੀ ਪ੍ਰੋਗਰਾਮ ਹੈ ਤੇਰਾ, ਇਹ ਤੈਨੂੰ ਪਤਾ। ਜੋ ਹੋ ਗਿਆ ਉਹ ਸਭ ਦੇ ਸਾਹਮਣੇ, ਜੋ ਵਰਤ ਗਿਆ ਉਹ ਭਾਣਾ, ਜੋ ਨਹੀਂ ਵਰਤਿਆ ਉਹ ਤੈਨੂੰ ਪਤਾ।
ਸਹੀ ਗੱਲ ਹੈ।
ਤੂੰ ਵੀ ਜਾਣੀ Nanak ਦਾਸ ਸਾਰਾ ਕੁਝ।
ਸਦਾ ਕੁਰਬਾਨ।
Nanak ਦਾਸ ਤਾਂ ਕੁਰਬਾਨੀ ਹੈ ਤੇਰੇ ਵੀ, ਤੇਰੇ ਮੂੰਹ ਚੋਂ ਗੱਲ ਨਿਕਲੀ ਉਧਰ ਵਾਪਰ ਜਾਂਦੀ ਹੈ, ਪਤਾ ਬਾਅਦ ਚ ਲੱਗਦਾ, ਪਹਿਲਾਂ ਪਤਾ ਹੀ ਨਹੀਂ ਲੱਗਦਾ। ਆਪਣਾ ਕੀਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ, ਆਹ ਪਤਾ ਲੱਗਿਆ ਸਾਨੂੰ।
ਮੈਂ ਚਿਤਵੂ ਜਿਹੜਾ ਮੇਰਾ ਚਿਤਵਿਆ,
ਆਪਣਾ ਚਿੱਤ ਕਿਆ ਹੂੰ ਚਿੱਤ ਨੂੰ ਕਿਆ ਮੇਰੇ ਚਿੱਤ ਵਿੱਚ ਹੋਏ,
ਆਪਣਾ ਚਿੱਤ ਵਿਆਹ
ਹਾਂ ਕਿਆ ਹੂੰ ਚਿਤਵੂ ਕਿਆ ਮੇਰੇ ਚਿਤਵੇ ਹੋਏ, ਕਿਆ ਹੂੰ ਚਿਤਵੂ ਚਿਤਵਣੀ ਕਿਆ ਮੇਰੇ ਚਿਤਵੇ ਹੋਏ,
ਆਪਣਾ ਚਿੱਤ ਵਿੱਚ ਹਰ ਕਰੇ
ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾਲ।
ਜੋ ਭਾਵੇ ਸੋ ਹੋਏ।
ਮੇਰੇ ਚਿੱਤ ਹੋਏ।
ਉਹ ਹੁਣ ਉਹ ਕਹਿ ਰਿਹਾ Kabir, ਉਸ ਉਹਨਾਂ ਗੱਲਾਂ ਦੀਆਂ ਵਿਆਖਿਆ ਨੇ ਜਗ੍ਹਾ ਜਗ੍ਹਾ ਤੇ
ਹੂੰ ਉਹ ਮਦਦ ਮਿਲਦੀ ਹੈ ਸਮਝਣ ਵਾਸਤੇ ਜਿਹੜੇ।
ਸਮਝਾਈਆਂ, ਉਹ ਉਹ ਨਾ ਹੀ ਪੁਆਇੰਟਾਂ ਤੇ ਰੋਸ਼ਨੀ ਹੋਰ ਪਾਈ ਹੋਈ ਹੈ।
ਹੂੰ
ਜਿਹੜੇ ਪੁਆਇੰਟ ਪਹਿਲਾਂ ਕਬੀਰ ਨੇ ਚੱਕੇ ਨੇ, ਪੂਰਾ ਆਪਣਾ ਗਿਆਨ ਉਹਦੇ ਵਿੱਚ, ਉਹਦੇ ਤੇ ਗਾਹਾਂ ਵੇਲੇ ਵੇਲੇ ਸਿਰ ਕਿਤੇ ਸੰਗਤ ਵਿੱਚ ਕੋਈ ਆ ਗਿਆ, ਸਵਾਲ ਪੁੱਛਣ ਆ ਗਿਆ, ਉਹਨਾਂ ਤੇ ਹੋਰ ਰੋਸ਼ਨੀ ਪਾਈ ਹੋਈ ਹੈ।
ਹੂੰ ਹੂੰ ਉਹ ਠੀਕ ਹੈ। ਆਪਾਂ ਜਿਹੜੀ ਕਬੀਰ ਦੀ ਬਾਣੀ ਪਹਿਲਾਂ ਆਪਾਂ ਮੰਨ ਕੇ ਸਮਝ ਜਿਹੜੇ ਸਾਲ ਆਪਾਂ ਛੇ ਸੱਤ ਲਾਏ, ਉਹਦੀ ਮਦਦ ਨਾਲ ਅੱਗੇ ਗੱਲ ਚੱਲੀ ਫਿਰ ਕਬੀਰ ਵਾਲੀ ਬਾਣੀ ਨਾਲ।
ਸਾਲ ਉਹ ਤੇ ਪਹਿਲਾਂ ਜਿਹੜੇ ਪੰਦਰਾਂ ਸਾਲ ਮੈਂ ਲਾਏ ਨੇ ਕੱਲਾ ਕਬੀਰ ਤੇ,
ਹੂੰ ਮੈਂ ਉਹੀ ਕਬੀਰ ਦੀ ਗੱਲ ਕਰਦਾ ਨਾ, ਤੁਸੀਂ ਵੀ ਕਹਿੰਦੇ ਪਹਿਲਾਂ ਕਬੀਰ ਲਿਆ ਪਹਿਲਾਂ।
ਉਹ ਤਾਂ ਪਤਾ ਮੈਨੂੰ ਲੱਗਿਆ ਹੀ ਕਬੀਰ ਚੋਂ, ਕੱਲਾ ਹੀ ਕਬੀਰ, ਕਬੀਰ ਬਿਨਾਂ ਕੋਈ ਚੱਲੇ ਨਹੀਂ ਸਕਦੇ।
ਹਾਂ
ਬਹੁਤ ਕੁਝ ਐਸਾ ਜਿਹੜਾ ਗੁਰੂ Nanak ਨੇ ਕਬੀਰ ਵਾਲਾ ਚੱਕਿਆ ਨਹੀਂ ਹੈ,
ਅੱਛਾ।
ਚੱਕਣ ਦੀ ਲੋੜ ਨਹੀਂ ਪਈ।
ਹੂੰ
ਕੁਝ ਪੰਜਵੇਂ ਪਾਤਸ਼ਾਹ ਨੇ ਚੱਕਿਆ ਕਿਤੇ ਆ ਕੇ, ਕੁਝ ਕਿਤੇ ਤੀਜੇ ਨੇ, ਕਿਤੇ ਹੋਰ ਨੇ, ਬਾਅਦ ਵਾਲੇ ਚੱਕਦੇ ਹੀ ਰਹੇ ਨੇ ਕਬੀਰ ਚੋਂ ਹੀ, ਕਿਉਂਕਿ ਸਵਾਲ ਨਵੇਂ ਤੋਂ ਨਵਾਂ ਆਉਂਦਾ ਰਹਿੰਦਾ, ਨਵੇਂ ਤੋਂ ਨਵੀਂ ਕੋਈ ਸ਼ੰਕਾ ਆਉਂਦੀ ਰਹਿੰਦੀ ਆ, ਫਿਰ ਕਲੈਰੀਫਿਕੇਸ਼ਨ ਹੁੰਦੀ ਰਹਿੰਦੀ।
ਦਸਮ ਪਾਤਸ਼ਾਹ ਨੇ Khalsa ਲਫ਼ਜ਼ ਕਬੀਰ ਵਾਲੀ ਚੱਕ ਕੇ ਅੱਗੇ।
ਹਾਂ ਫਿਰ ਓਹੋ ਆਦ ਅੰਤ ਹੈ,
ਹੂੰ ਹੂੰ
ਕਬੀਰ ਆਦ ਹੈ, ਉਹ ਅੰਤ ਹੈ। ਵਿਚਾਲੇ ਵਾਲੇ ਨੇ ਕਹਿੰਦੇ Khalsa ਛੇੜੇ ਹੀ ਨਹੀਂ,
ਨਾ
ਵਿਚਾਲੇ ਵਾਲੇ ਨੇ ਤਾਂ ਸੁਖੀ ਨਹੀਂ ਛੇੜਿਆ Khalsa.
ਲਫ਼ਜ਼ ਨਹੀਂ ਆ ਕਿਸੇ ਨੇ ਵਰਤਿਆ ਹੀ ਨਹੀਂ।
ਫਿਰ
ਕਬੀਰ ਨੇ ਵਰਤਿਆ ਬਾਦਸ਼ਾਹ।
ਫਿਰ
ਉਹ ਗੱਲ ਨੂੰ ਹੋਰ ਪ੍ਰੋੜਤਾ ਮਿਲੀ ਜਿਹੜੀ ਆਪਾਂ ਕਿਹਾ ਵੀ Nanak ਸਾਹਿਬ ਨੇ ਪਹਿਲਾਂ ਬਾਣੀ ਕਬੀਰ ਦੀ ਹੋਈ ਉਹਨਾਂ ਕੋਲ ਸੀ, ਕਬੀਰ ਨੂੰ ਵੀ ਸਟੱਡੀ ਕਰਕੇ ਅੱਗੇ ਗੱਲ ਚੱਲੀ।
ਰੋਡ ਤਾਂ ਹੀ ਆਪ ਮੰਨਦੇ, ਸਭ ਨੂੰ ਸਾਰੇ ਮੰਨਦੇ ਨੇ, ਸਭ ਨੂੰ ਵੀ ਮੰਨਦੇ ਗੱਲ, ਸਭ ਨੂੰ ਮੰਨਦਾ ਹੈ ਗੱਲ ਪੈਰ ਪੈਰ ਤੇ
ਅੱਛਾ। ਹੂੰ
ਵੀ ਕਬੀਰ ਦੀ ਬਾਣੀ ਸਾਰੀ ਗੁਰੂ Nanak ਦੇ ਕੋਲ ਹੈ, ਭਗਤਾਂ ਦੀ ਸਾਰੀ ਬਾਣੀ।
ਜਿਹੜੀ ਬਾਣੀ ਇਕੱਤਰ ਹੋਈ ਕਿਵੇਂ ਕੀਤੀ, ਉਹਦੇ ਵਿੱਚ ਉਹਨੇ ਸਾਹਿਬ ਸਿੰਘ ਨੇ ਲਿਖਿਆ ਹੈ।
ਹਾਂ ਉਹ ਤਾਂ ਡਿਟੇਲ ਹੈਗੀ ਹੈ।
ਨਹੀਂ ਨਹੀਂ ਪੰਕਤੀਆਂ ਦਾ ਅੱਗੇ ਵੀ ਕਹਿੰਦਾ ਵੀ ਆਹ ਪੰਕਤੀ ਐਂ ਕਹਿੰਦੀ ਹੈ, ਇਹਦਾ ਮਤਲਬ ਉਹਨਾਂ ਕੋਲ ਪੰਕਤੀ ਹੈ ਕਬੀਰ ਵਾਲੀ। ਦੇਖੋ ਸੂਤਕ ਪੱਤਕ ਵਾਲੀ ਗੱਲ ਹੈ, ਕਬੀਰ ਚ ਪਈ ਹੈ, Nanak ਚੱਕਦਾ ਉਹਨੂੰ ਆ ਕੇ, ਕਿਉਂਕਿ ਉਹਦੇ ਤੇ ਕਰਨਾ ਹੀ ਸੀ, ਚੁੱਲ੍ਹੇ ਚੌਂਕੇ ਦੀ ਗੱਲ ਸੀ, ਉਹਦੀ ਵਿਆਖਿਆ ਹੋ ਨਹੀਂ ਸੀ ਦਿੱਤੀ।
ਹੂੰ
ਸਮਾਜਿਕ ਗੱਲ ਸੀ ਵੱਡੀ, ਇਹ ਦੁਬਾਰਾ ਫਿਰ ਚੱਕੀ ਗੁਰੂ ਘਰ ਨੇ। ਇਹ ਜਿਹੇ ਪੁਆਇੰਟ ਜ਼ਿਆਦਾ ਚੱਕੇ ਨੇ
ਹੂੰ
ਜਿਹੜੇ ਚੌਂਕੇ ਚੁੱਲ੍ਹੇ ਵਾਲੇ ਜਿਹੜੇ ਸੀ, ਉਹ ਇਹ ਜ਼ਿਆਦਾ ਚੱਕੇ ਨੇ ਦੁਬਾਰਾ।
ਹਾਂ ਚੌਂਕੇ ਚੁੱਲ੍ਹੇ ਨੇ ਚੱਕਿਆ ਹੁਣ ਸਾਰੀ ਕੱਢੀ ਗਾਰੀ ਇਹਦੇ ਕਿਆ ਬੈਠੇ ਵਾਲਾ।
ਕਬੀਰ ਨੇ ਵੀ ਚੱਕੇ ਤੇ ਗੁਰੂ Nanak ਨੇ ਵੀ ਚੱਕੇ ਨੇ। ਇਹਦੀ ਵਜ੍ਹਾ ਨਾਲ ਤਾਂ ਉਹ Gurbani ਨੂੰ ਅੱਗੇ ਹੋਣ ਨਹੀਂ ਸੀ ਦਿੰਦੇ।
ਸਾਡਾ ਜਿਹੜਾ ਹੈਗਾ ਮੋਨੋਪੋਲੀ ਹੋ ਜੂਗੀ, ਇਹ ਸਾਰਿਆਂ ਨੂੰ ਬਰਾਬਰ ਰਲਾ ਦੇਣਗੇ। ਵਿਰੋਧ ਇਸ ਗੱਲ ਦਾ ਹੁੰਦਾ ਸੀ, ਫਿਲਾਸਫੀਕਲ ਵਿਰੋਧ ਘੱਟ ਸੀ ਪਹਿਲਾਂ, ਬਰਾਬਰੀ ਦਾ ਵਿਰੋਧ ਸੀਗਾ।
ਹੂੰ
ਇਹ ਨੀਵੀਆਂ ਜਾਤਾਂ ਨੇ ਸੀ ਉੱਚੀ ਜਾਤਾਂ, ਉੱਚੀ ਨੀਵੀਂ ਦਾ ਫਰਕ ਐਡੀ ਮਿਟਾਉਣ ਦਿੰਦੇ ਸੀ। ਚਾਰ ਵਰਨ ਵਾਲੀ ਗੱਲ ਨਹੀਂ ਸੀ ਮੰਨਣ ਦਿੰਦੇ।
ਰਣਧੀਰ ਸਿੰਘ ਦੱਸਿਆ ਨੇ ਚਾਰ।
ਹੁਣ ਚਾਰ ਵਰਨ ਵਾਲੀ ਗੱਲ ਬਹੁਤੀ ਨਹੀਂ ਰਹੀ, ਬਹੁਤੀ ਵੈਲਿਊ ਨਹੀਂ ਰਹੀ ਚਾਰ ਵਰਨ ਵਾਲੀ ਗੱਲ ਦੀ।
ਇਹ ਉਹ ਤਾਂ ਵਧੀਆ।
ਹਾਂ ਹਾਂਜੀ।
ਸ਼ਲੋਕ ਹੁਣ ਕਰ।
ਤੁਮਰੀ ਗਤ ਮਿਤ ਤੁਮ ਹੀ ਜਾਣੀ, Nanak ਦਾਸ ਸਦਾ ਕੁਰਬਾਨੀ।
ਤੁਮਰੀ Atma ਤੁਮਰੀ ਜਾਣੀ, Nanak ਦਾਸ ਸਦਾ ਕੁਰਬਾਨੀ। Nanak ਦਾਸ ਤਾਂ ਸਦਾ ਕੁਰਬਾਨੀ ਹੋ ਜਾ ਸਕਦਾ। ਤੇਰੀ Atma ਹੈ ਜਿਹੜੀ, ਉਹ ਤੈਨੂੰ ਪਤਾ ਉਹਦਾ। ਤਾਂ ਹੁਣ ਕੀ ਕਰਨਾ, ਉਹਦੇ ਬਾਅਦ ਕੀ ਕਰਨਾ, ਉਹਦੇ ਬਾਅਦ ਕੀ ਕਰਨਾ, ਉਹਦੇ ਨਹੀਂ ਕਿਸੇ ਨੂੰ ਪਤਾ ਹੈ। ਕਿਉਂਕਿ ਕਿਹੜਾ ਇੱਕ ਆਦਮੀ ਦੀ ਗੱਲ ਹੈ, ਸਾਰਿਆਂ ਨੂੰ ਜਲਾ ਹੈ।
ਹੂੰ।